ਸਾਰੇ ਮੀਡੀਆ ਭਾਈਚਾਰੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਹਮੇਸ਼ਾ ਸਾਡੇ ਸੁਸਾਇਟੀ ਵੱਲੋਂ ਕੀਤੇ ਕੰਮ ਨੂੰ ਜਿਹੜੇ ਜਨਤਾ ਤੱਕ ਪਹੁੰਚਾਉਂਦੇ ਨੇ ਔਰ ਕਿਤੇ ਨਾ ਕਿਤੇ ਤੁਹਾਡੀ ਵੀਡੀਓ ਦੇ ਥਰੂ ਜਿਹੜੇ ਦੂਜਿਆਂ ਨੂੰ ਅ, ਪ੍ਰੇਰਣਾ ਵੀ ਮਿਲਦੀ ਹੈ ਕਿ ਅਸੀਂ ਕਿਸ ਤਰ੍ਹਾਂ ਆਪਣੇ ਸਮਾਜ ਦੇ ਕਲਿਆਣ ਵਾਸਤੇ ਜਿਹੜਾ ਹੈ ਹਮੇਸ਼ਾ ਅੱਗੇ ਵਧਣਾ ਹੈ। Doctor B D Sachdeva Memorial Welfare Society, ਸਾਡੀ ਪੂਰੀ ਟੀਮ ਜਿਹੜਾ ਹੈ ਹਮੇਸ਼ਾ ਇੱਕੋ ਹੀ ਟੀਚਾ ਰਿਹਾ ਕਿ ਅ, ਜਿਹੜੇ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਹਮੇਸ਼ਾ ਚੰਗੇ ਰਸਤੇ ਵਾਸਤੇ ਪ੍ਰੇਰਿਤ ਕਰੀਏ। ਤਾਂ ਅੱਜ ਚੂੜੀ ਵਾਲਾ ਚਿਸ਼ਤੀ ਤੋਂ ਸਾਡੇ ਖਿਡਾਰੀ ਆਏ ਨੇ, ਸਾਰੇ ਕ੍ਰਿਕਟ ਖਿਡਾਰੀ, ਔਰ ਬੜਾ ਵਧੀਆ ਲੱਗਦਾ ਜਦੋਂ ਸਾਡੇ ਨੌਜਵਾਨ ਪੀੜ੍ਹੀ ਜਿਹੜਾ ਹੈ ਚੰਗੇ ਰਸਤੇ ਤੇ ਚੱਲਣ ਵਾਸਤੇ ਇੱਕ ਵਧੀਆ ਉਪਰਾਲਾ ਕਰ ਰਹੀ ਹੈ ਔਰ ਖੇਡਾਂ ਵੱਲ ਪ੍ਰੇਰਿਤ ਹੋ ਰਹੀ ਹੈ। ਔਰ ਇਹਨਾਂ ਨੂੰ ਜਿਹੜੀ ਕ੍ਰਿਕਟ ਦੀ ਕਿਹੜੀ ਡਿਮਾਂਡ ਸੀ ਇਹਨਾਂ ਵੱਲੋਂ, ਤਾਂ ਉਹ ਜਿਹੜੀ ਅੱਜ ਇੱਥੇ ਪ੍ਰੋਵਾਈਡ ਕਰਵਾਈ ਗਈ ਹੈ। ਨਾਲ ਸਾਡੇ ਵੱਲੋਂ ਕੈਂਪ ਵੀ ਆਰਗੇਨਾਈਜ਼ ਕੀਤਾ ਗਿਆ। ਔਰ ਇਹੀ ਕਵਾਂਗੀ ਕਿ ਵੱਧ ਤੋਂ ਵੱਧ ਜਿਹੜਾ ਆਪਣੇ ਨਾਲ ਆਪਾਂ ਯੂਥ ਜੋੜੀਏ ਔਰ ਕਿਤੇ ਨਾ ਕਿਤੇ ਕੋਈ ਤਣਾਅ ਜਾਂ ਸਟ੍ਰੈਸ ਦੇ ਵਿੱਚ ਹੈ ਤਾਂ ਉਹਨਾਂ ਨੂੰ ਆਪਾਂ ਉਹਨਾਂ ਦੇ ਵਿੱਚੋਂ ਕੱਢ ਕੇ ਤਾਂ ਇਸ ਰਸਤੇ ਵੱਲ ਲਗਾਈਏ, ਤਾਂ ਕਿ ਜਿਹੜਾ ਉਹਨਾਂ ਦੀ ਐਨਰਜੀ ਹੈ ਉਹ ਇੱਕ ਸਹੀ ਤਰੀਕੇ ਨਾਲ ਜਿਹੜੀ ਕੰਜ਼ਿਊਮ ਹੋਵੇ, ਤਾਂ ਹੋਰ ਜਿਹੜਾ ਵਧੀਆ ਉਪਰਾਲਾ ਜਿਹੜਾ ਹੈ ਉਹ ਆਪਣੇ ਸਮਾਜ ਵਾਸਤੇ, ਆਪਣੇ ਦੇਸ਼ ਵਾਸਤੇ ਕਰ ਸਕਣ। ਤਾਂ ਇਹਨਾਂ ਸਾਰੇ।